ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਬੀਤੇ ਕੱਲ੍ਹ punjab ਦੀ ਸਿਆਸਤ ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਸੀ। punjab ਦੇ ਹਲਕਾ kharar ਤੋਂ aam admi party ਦੀ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਤਾਂ ਜਦੋਂ ਉਹਨਾਂ ਵੱਲੋਂ ਆਪਣਾ ਅਸਤੀਫਾ punjab Vidhan Sabha ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਭੇਜਿਆ ਗਿਆ ਸੀ, ਤਾਂ ਉਸ ਵਕਤ ਉਹਨਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਸੀ ਕਿ ਦਿਲ ਭਾਰੀ ਹੈ, ਮੈਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਰਹੀ ਹਾਂ, ਉਮੀਦ ਕਰਦੀ ਹਾਂ ਕਿ aam admi party ਹੈ ਜਿਹੜੀ ਉਹ punjab ਦੀ ਭਲਾਈ ਦੇ ਲਈ ਕੰਮ ਕਰੇਗੀ। ਤਾਂ ਅੱਜ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਉਕਤ ਵਿਧਾਇਕਾ ਦਾ ਅਸਤੀਫਾ ਜਿਹੜਾ ਪਾਰਟੀ ਹਾਈ ਕਮਾਂਡ ਵੱਲੋਂ ਨਾਮਨਜ਼ੂਰ ਕਰ ਦਿੱਤਾ ਗਿਆ ਹੈ ਤੇ ਬਕਾਇਦਾ ਤੌਰ ਤੇ ਅੱਜ aam admi party punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਖੁਦ ਨਿੱਜੀ ਤੌਰ ਤੇ ਅਨਮੋਲ ਗਗਨ ਮਾਨ ਦੇ ਘਰ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਮੁਲਾਕਾਤ ਤੋਂ ਬਾਅਦ ਇੱਕ ਤਸਵੀਰ ਵੀ ਹੈ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪਾਸੇ punjab ਪ੍ਰਧਾਨ aman arora ਤੇ ਦੂਜੇ ਪਾਸੇ ਵਿਧਾਇਕਾ ਅਨਮੋਲ ਗਗਨ ਮਾਨ ਬੈਠੀ ਹੋਈ ਦਿਖਾਈ ਦੇ ਰਹੀ ਹੈ। ਪਰੰਤੂ ਇਸ ਤੋਂ ਬਾਅਦ ਹੁਣ ਜਿਹੜਾ ਸਿਆਸੀ ਗਲਿਆਰਿਆਂ ਦੇ ਵਿੱਚ ਜਿੱਥੇ ਇਸ ਗੱਲ ਦੀ ਕਾਫੀ ਤੇਜ਼ੀ ਦੇ ਨਾਲ ਚਰਚਾ ਹੋ ਰਹੀ ਸੀ, ਤਾਂ ਉੱਥੇ ਹੁਣ ਆਮ ਲੋਕਾਂ ਵੱਲੋਂ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ punjab ਦੇ ਲੋਕਾਂ ਨੇ ਸਿਆਸਤ ਨੂੰ, ਮਾਫੀ ਚਾਹੁੰਦਾ, punjab ਦੇ ਸਿਆਸਤਦਾਨਾਂ ਨੇ ਸਿਆਸਤ ਨੂੰ ਅੱਜ ਦੇ ਸਮੇਂ ਦੇ ਵਿੱਚ ਮਹਿਜ਼ ਇੱਕ ਡਰਾਮਾ ਬਣਾ ਕੇ ਰੱਖਿਆ ਹੋਇਆ ਹੈ। ਜਦੋਂ ਦਿਲ ਕਰਦਾ ਕੋਈ ਕਿਸੇ ਪਾਰਟੀ ਨੂੰ ਜੁਆਇਨ ਕਰ ਲੈਂਦਾ ਹੈ, ਜਦੋਂ ਦਿਲ ਕਰਦਾ ਕੋਈ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਫਿਰ ਅਸਤੀਫੇ ਨੂੰ ਜਿਹੜਾ ਉਹ ਨਾਮਨਜ਼ੂਰ ਕਰਕੇ ਫਿਰ ਇਹ ਉਕਤ ਆਗੂ ਹੈ ਜਿਹੜਾ ਉਹ ਆਪਣੀ ਪਾਰਟੀ ਦੇ ਵਿਚਾਰਾਂ ਦੇ ਨਾਲ ਸਹਿਮਤ ਹੋ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਜਦੋਂ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਪੋਸਟ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਸੀ ਕਿ ਦਿਲ ਭਾਰੀ ਹੈ, ਤਾਂ ਉੱਥੇ ਹੀ ਅੱਜ ਲੋਕਾਂ ਵੱਲੋਂ ਇਸ ਗੱਲ ਨੂੰ ਲੈ ਕੇ ਵੀ ਟਰੋਲ ਕੀਤਾ ਜਾ ਰਿਹਾ ਕਿ ਗੱਲ ਹੁਣ ਕੀ ਵਿਧਾਇਕਾ ਦਾ ਜਿਹੜਾ ਦਿਲ ਹੈ ਉਹ ਹਲਕਾ ਹੋ ਚੁੱਕਿਆ ਹੈ, ਕਿਉਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ punjab ਦੀ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਕਿਉਂਕਿ ਜਦੋਂ ਚੋਣਾਂ ਦਾ ਮਾਹੌਲ ਹੁੰਦਾ ਤਾਂ ਉਸ ਵਕਤ ਰਾਜਨੀਤਿਕ ਆਗੂ ਆ ਜਿਹੜੇ ਉਹ ਵੱਡੇ ਵੱਡੇ ਦਮਗੱਜੇ ਮਾਰਦੇ ਨੇ। ਜਿੱਥੇ ਇੱਕ ਪਾਸੇ ਚੋਣ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਨੇ ਵੱਖ-ਵੱਖ ਰਾਜਸੀ ਪਾਰਟੀਆਂ ਵੱਲੋਂ, ਤਾਂ ਉੱਥੇ ਦੂਜੇ ਪਾਸੇ ਨਿੱਜੀ ਤੌਰ ਤੇ ਵੀ ਜਿਹੜੇ ਉਹ ਉਮੀਦਵਾਰ ਹੁੰਦੇ ਨੇ ਜਾਂ ਸੰਬੰਧਿਤ ਪਾਰਟੀ ਦੇ ਆਗੂ ਹੁੰਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਆਗੂ ਕਿਉਂ ਨਾ ਹੋਣ, ਤਾਂ ਉਹਨਾਂ ਵੱਲੋਂ ਨਿੱਜੀ ਤੌਰ ਤੇ ਵੀ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਅਤੇ ਦਾਅਵੇ ਕੀਤੇ ਜਾਂਦੇ ਨੇ। ਪਰੰਤੂ ਜਦੋਂ ਪਾਰਟੀ ਦੇ ਵਿੱਚ ਪੁੱਛ ਪੜਤਾਲ ਨਹੀਂ ਹੁੰਦੀ ਜਾਂ ਸਰਕਾਰ ਹੁੰਦਿਆਂ ਹੋਇਆਂ ਵੀ ਉਹ ਕੰਮ ਨਾ ਹੋਣ, ਜਦੋਂ ਲੋਕ ਸਵਾਲ ਕਰਦੇ ਨੇ, ਜਦੋਂ ਲੋਕ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਨੇ, ਕਿਉਂਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਸੋਸ਼ਲ ਮੀਡੀਆ ਦਾ ਸਮਾਂ, ਇੱਕ ਡਿਜੀਟਲ ਜ਼ਮਾਨਾ ਹੈ, ਤਾਂ ਅਜਿਹੇ ਦੇ ਵਿੱਚ ਜਦੋਂ ਲੋਕ ਟਰੋਲ ਕਰਦੇ ਨੇ ਤਾਂ ਫਿਰ ਉੱਥੇ ਸਿਆਸਤਦਾਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਉਹ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਂਕਿ ਹੁਣ ਅਨਮੋਲ ਗਗਨ ਮਾਨ ਦਾ ਅਸਤੀਫਾ ਕਿਹਨਾਂ ਸ਼ਰਤਾਂ ਤੇ ਨਾਮਨਜ਼ੂਰ ਹੋਇਆ ਹੈ, ਕਿਵੇਂ ਪਾਰਟੀ ਹਾਈ ਕਮਾਂਡ ਵੱਲੋਂ ਅਨਮੋਲ ਗਗਨ ਮਾਨ ਨੂੰ ਮਨਾਇਆ ਗਿਆ ਕਿ ਉਹ ਅਸਤੀਫਾ ਵਾਪਸ ਲੈਣ ਤੇ ਵਿਧਾਇਕ ਵਜੋਂ ਕੰਮ ਕਰਨ। ਹਾਲਾਂਕਿ ਇਸ ਬਾਬਤ ਅਜੇ ਇਹ ਕੋਈ ਵੀ ਜਿਹੜੀਆਂ ਅੰਦਰਲੀਆਂ ਗੱਲਾਂ, ਪਾਰਟੀ ਦੇ ਅੰਦਰਲੀਆਂ ਗੱਲਾਂ ਇਹ ਨਿਕਲ ਕੇ ਸਾਹਮਣੇ ਨਹੀਂ ਆਈਆਂ ਨੇ, ਪਰੰਤੂ ਇੱਕ ਗੱਲ ਦਾ ਜਿਹੜਾ ਇੱਕ ਬਹੁਤ ਵੱਡੀ ਗੱਲ ਹੈ ਬਾਰ-ਬਾਰ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ delhi ਵਾਲਿਆਂ ਦੀ ਦਖਲ ਅੰਦਾਜ਼ੀ ਹੈ ਜਿਹੜੀ ਉਹ punjab ਦੇ ਲੋਕਾਂ ਦੇ ਨਾਲ-ਨਾਲ punjab ਦੇ ਸਿਆਸਤਦਾਨਾਂ ਨੂੰ ਵੀ ਜਿਹੜੀ ਉਹ ਰਾਸ ਨਹੀਂ ਆ ਰਹੀ ਹੈ, ਪਸੰਦ ਨਹੀਂ ਆ ਰਹੀ ਹੈ। ਹਾਲਾਂਕਿ ਜੇਕਰ ਆਪਾਂ ਇੱਥੇ ਕਮੀ ਦੀ ਗੱਲ ਕਰੀਏ ਤਾਂ ਉਹ ਕਮੀ ਕਿਤੇ ਨਾ ਕਿਤੇ punjab ਦੇ ਸਿਆਸਤਦਾਨਾਂ ਦੇ ਵਿੱਚ ਹੈ, ਕਿਉਂਕਿ punjab ਦੇ ਸਿਆਸਤਦਾਨਾਂ ਨੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਆਪਣੀ ਪਾਰਟੀ ਹਾਈ ਕਮਾਂਡ ਨੂੰ ਸਵਾਲ ਪੁੱਛਣੇ ਨੇ, ਪਾਰਟੀ ਹਾਈ ਕਮਾਂਡ ਮੂਹਰੇ ਆਪਣੀ ਜਿਹੜੀ ਆਵਾਜ਼ ਚੁੱਕਣੀ ਹੈ। ਪਰੰਤੂ ਕਿਉਂ ਇਹ ਜਿਹੜੇ ਆਗੂ ਨੇ, ਸਿਆਸਤਦਾਨ ਨੇ, ਕਿਉਂ ਉਹ ਬੇਵਸ ਨਜ਼ਰ ਆ ਰਹੇ ਨੇ? ਕਿਉਂ ਪਾਰਟੀ ਹਾਈ ਕਮਾਂਡ ਮੂਹਰੇ ਅਕਸਰ ਜਿਹੜੇ ਉਹ ਛੋਟੇ ਸਿਆਸਤਦਾਨ ਹੁੰਦੇ ਨੇ, ਕਿਉਂ ਕੰਬਦੇ ਹੋਏ ਵਿਖਾਈ ਦਿੰਦੇ ਨੇ? ਕਿ ਉਹਨਾਂ ਸਿਆਸਤਦਾਨਾਂ ਨੂੰ ਇਹ ਡਰ ਹੁੰਦਾ ਕਿ ਜੇਕਰ ਉਹ ਆਪਣੀ ਪਾਰਟੀ ਤੋਂ ਸਵਾਲ ਪੁੱਛਣਗੇ ਤਾਂ ਹੋ ਸਕਦਾ ਹੈ ਕਿ ਪਾਰਟੀ ਦੇ ਵਿੱਚ ਜਾਂ ਜਿਹੜੀ ਬਿਊਰੋਕ੍ਰੇਸੀ ਹੁੰਦੀ ਆ ਉਹਨਾਂ ਦੇ ਵਿੱਚ ਉਹਨਾਂ ਦੀ ਪੁੱਛ ਪੜਤਾਲ ਘਟ ਜਾਵੇਗੀ। ਪਰੰਤੂ ਜੇਕਰ ਆਮ ਲੋਕਾਂ ਦੇ ਹੀ ਕੰਮ ਨਾ ਹੋਣਗੇ, ਜੇਕਰ ਵੱਖ-ਵੱਖ ਸਿਆਸਤਦਾਨਾਂ ਵੱਲੋਂ ਕੀਤੇ ਵਾਅਦੇ ਸਿਆਸਤਦਾਨ ਪੂਰੇ ਨਹੀਂ ਕਰੇਗਾ ਜਾਂ ਸਰਕਾਰ ਪੂਰੇ ਨਹੀਂ ਕਰੇਗੀ, ਤਾਂ ਅਜਿਹੇ ਦੇ ਵਿੱਚ ਲੋਕ ਤਾਂ ਫਿਰ ਸਵਾਲ ਪੁੱਛਣਗੇ। ਹਾਲਾਂਕਿ ਹੁਣ ਬੇਸ਼ੱਕ ਅਸਤੀਫਾ ਜਿਹੜਾ ਅਨਮੋਲ ਗਗਨ ਮਾਨ ਦਾ ਨਾ ਮਨਜ਼ੂਰ ਕਰ ਦਿੱਤਾ ਗਿਆ, ਪਰੰਤੂ ਕਿਹਨਾਂ ਸ਼ਰਤਾਂ ਨੂੰ ਲੈ ਕੇ ਜਾਂ ਕਿਹਨਾਂ ਗੱਲਾਂ ਤੇ ਇਹਨਾਂ ਦੀ ਆਪਸੀ ਸਹਿਮਤੀ ਹੋਈ, ਅੱਜ ਤੱਕ ਇਸ ਬਾਬਤ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਪਰੰਤੂ ਲੋਕ ਹੁਣ ਸੋਸ਼ਲ ਮੀਡੀਆ ਤੇ ਇਹ ਕਹਿੰਦੇ ਹੋਏ ਜ਼ਰੂਰ ਵਿਖਾਈ ਦੇ ਰਹੇ ਨੇ ਕਿ punjab ਦੇ ਸਿਆਸਤਦਾਨਾਂ ਨੇ ਸਿਆਸਤ ਨੂੰ ਮਹਿਜ਼ ਇੱਕ ਡਰਾਮਾ ਬਣਾ ਕੇ ਰੱਖਿਆ ਹੋਇਆ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ।